ਮਾਈਕ ਮਾਨਵੀ ਰਿਸ਼ਤਿਆਂ ਤੇ ਵੀ ਅਸਰ ਕਰਦਾ ਹੈ ਕਿ ਪਿਓ ਦਾ ਕਤਲ ਪੁੱਤੋ ਲੋ ਕਰਾਇਆ ਗਿਆ ਕਪੁਲਸ ਨੂੰ ਪ੍ਰਾਇਮਰੀ ਕਾਰਨ ਕੀ ਦੇਖੇ ਕਿ ਇਹਨਾਂ ਦੇ ਫੈਮਿਲੀ ਬੈਕਗਰਾਉਂਡ ਸੀ ਕਿ ਕਿੰਨੇ ਕੁ ਪੈਸਿਆਂ ਦਾ ਸੋਚ ਰਹੇ ਸੀ ਡਿਸਪਿਊਟ ਸੀਗਾ ਜਿੱਥੋਂ ਇਹ ਸਾਰਾ ਕੁਝ ਹੋ ਪਾਇਆ ਜਿਹੜੀ ਮੋਢਲੀ ਪੁਸ਼ਕਸ਼ ਤੋਂ ਕਰਨ ਕੁਮਾਰ ਦੀ ਪੁਸ਼ਕਸ਼ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਜਿਹੜੀ ਉਹਦੀ ਪਲੈਨਿੰਗ ਸੀਗੀ ਕਿ ਜਿਹੜੇ ਆਪਣੇ ਫਾਦਰ ਸੂਰਜ ਕੁਮਾਰ ਦੀ ਜਿਹੜੀ ਪ੍ਰਾਪਰਟੀ ਹੈ ਉਹਨੂੰ ਵੇਚ ਕੇ ਤਕਰੀਬਨ ਜਿਹੜਾ ਨੇ ਅੰਦਾਜ਼ਾ 20 ਲੱਖ ਰੁਪਏ ਦੱਸਿਆ ਹੈਗਾ ਉਹਦੇ ਇਹਨੇ ਪੈਸੇ ਨਾਲ ਵੇਚ ਕੇ ਉਹ ਬਾਹਰਲੇ ਮੁਲਕ ਚ ਜਿਹੜਾ ਉਹ ਜਾਣਾ ਚਾਹੁੰਦਾ ਸੀਗਾ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਕੁਵਰਵ ਯਾਦਵ ਜੀ ਤੇ ਦਸ਼ਨ ਰਿਸ਼ੀ ਸ਼ੇਠ ਪੰਜਾਬ ਪੁਲਿਸ ਵੱਲੋਂ ਜੁਰਮ ਦੇ ਖਿਲਾਫ ਇੱਕ ਸਖਤ ਜਿਹੜੀ ਮੁਹਿੰਮ ਚਲਾਈ ਗਈ ਹੈ ਜਿਹਦੇ ਵਿੱਚ ਕਪੂਰਥਲਾ ਪੁਲਿਸ ਨੂੰ ਕੱਲ ਇੱਕ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ ਇੱਕ ਅਨਾਹ ਕਤਲ ਜਿਹੜਾ ਹੈਗਾ ਉਹਨੂੰ 12 ਘੰਟੇ ਦੇ ਵਿੱਚ ਉਹਦੀ ਗੁੱਥੀ ਸੁਲਝਾ ਲਈ ਗਈ ਹੈ 1 ਦਸੰਬਰ ਤਕਰੀਬਨ ਰਾਤੀ 10 ਵਜੇ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀ ਇੱਕ ਇੱਕ ਕਰਨ ਕੁਮਾਰ ਦੇ ਥਰੂ ਕਿ ਉਹਦੇ ਪਿਤਾ ਸੁਰਜ ਕੁਮਾਰ ਦਾ ਕਿਸੇ ਅਣਪਛਾਤੇ ਲੋਕਾਂ ਨੇ ਕਿਲਾ ਕਤਲ ਕਾਟ ਦਿੱਤਾ ਹੈ ਇਮੀਡੀਏਟਲੀ ਕਾਰਵਾਈ ਕਰਤੇ ਹੋਏ ਕਰਨ ਕੁਮਾਰ ਦੀ ਸਟੇਟਮੈਂਟ ਤੇ ਮੁਕਦਮਾ ਦਰਜ ਕੀਤਾ ਗਿਆ ਸੀਗਾ ਮੁਕਦਮਾ ਦਰਜ ਕਰਨ ਉਪਰੰਤ ਜਿਹੜੀ ਕਪੂਰਥਲਾ ਪੁਲਿਸ ਵੱਲੋਂ ਵਕ ਵਕ ਜਿਹੜੀ ਟੀਮਾਂ ਬਣਾਈਆਂ ਗਈਆਂ ਜਿਦੀ ਨਿਗਰਾਨੀ ਐਸਪੀਡੀ ਡੀਐਸਪੀ ਸਬਡਿਵੀਜ਼ਨ ਕਪੂਰਥਲਾ ਐਸਐਚਓ ਸਦਰ ਕਪੂਰਥਲਾ ਅਤੇ ਇੰਚਾਰਜ ਸੀਆਈਏ ਵੱਲੋਂ ਕੀਤੀ ਗਈ ਹੈ ਵਕ ਵਕ ਪਹਿਲੂਆ ਤੋਂ ਜਿਹੜੀ ਇਹਦੀ ਤਫਤੀਸ਼ ਬੜੀ ਡੂੰਘਾਈ ਨਾਲ ਕੀਤੀ ਗਈ ਜਿਹਦੇ ਵਿੱਚ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇੰਟੈਲੀਜੈਂਸ ਤੋਂ ਇਹ ਗੱਲ ਸਾਹਮਣੇ ਆਈ ਹੈਗੀ ਹੈ ਕਿ ਜਿਹੜਾ ਇਹ ਕਤਲ ਦੀ ਜਿਹੜੀ ਕੌਨਸਪਿਰੇਸੀ ਸੀਗੀ ਉਹ ਸੂਰਜ ਕੁਮਾਰ ਦਾ ਮੁੰਡਾ ਜਿਹੜਾ ਕਰਨ ਕੁਮਾਰ ਹੈ ਉਹਦੇ ਵੱਲੋਂ ਹੀ ਰਚੀ ਗਈ ਸੀ ਜਿਹੜਾ ਕਰਨ ਕੁਮਾਰ ਹੈਗਾ ਹੈ ਉਹਦਾ ਉਹਦਾ ਮੇਨ ਮੋਟੀਵੇਸ਼ਿਕਾ ਕਿ ਜਿਹੜਾ ਉਹਦੇ ਪਿਓ ਦੀ ਜਿਹੜੀ ਜ਼ਮੀਨ ਹੈਗੀ ਹੈ ਉਹ ਉਹਨੂੰ ਖਥਿਆਣਾ ਚਾਹੁੰਦਾ ਸੀਗਾ ਉਹਨੂੰ ਲੱਗਦਾ ਸੀ ਕਿ ਕਿਤੇ ਮੇਰੇ ਜਿਹੜੇ ਫਾਦਰ ਹੈ ਸੂਰਜ ਕੁਮਾਰ ਉਹ ਕਿਤੇ ਆਪਣੀ ਪ੍ਰਾਪਰਟੀ ਤੋਂ ਉਹਨਾਂ ਨੂੰ ਉਹਨੂੰ ਕਰਨ ਕੁਮਾਰ ਨੂੰ ਬੇਦਖਲ ਨਾ ਕਰ ਦੇਣ ਇਸ ਕਰਕੇ ਉਹਨੇ ਜਿਹੜੀ ਆਪਣੀ ਫਾਦਰ ਦੀ ਪ੍ਰਾਪਰਟੀ ਨੂੰ ਹੜਪਣ ਲਈ ਇਹ ਸਾਜ਼ਿਸ਼ ਰਚੀ ਜਿਹਦੇ ਵਿੱਚ ਉਹਨੇ ਆਪਣੇ ਤਿੰਨ ਮਿੱਤਰ ਤਰਸੀਮ ਲਾਲ ਬਿੱਲਾ ਮੰਗਤ RAM ਗੋਲੀ ਅਤੇ ਹਰਜਿੰਦਰ ਸਿੰਘ ਜਿੰਦਰ ਇਹ ਤਿੰਨ ਮਿੱਤਰਾ ਦੀ ਜਿਹੜੇ ਨੇ ਇਹਨੇ ਆਪਣੀ ਮਦਦ ਲਈ ਹੈਗੀ ਹੈ ਅਤੇ ਇਸ ਕਤਲ ਨੂੰ ਜਿਹੜਾ ਇਲਜ਼ਾਮ ਦਵਾਇਆ ਗਿਆ ਹੈ ਜਿਹੜੇ ਦੋਸ਼ੀ ਕਿੱਥੇ ਰਹਿੰਣ ਵਾਲੇ ਹੈ ਜਿਹੜੇ ਦੋਸ਼ੀ ਹੈਗੇ ਆ ਉਹ ਸਰਤੂਲਾਪੁਰ ਥਾਣਾ ਕਬੀਰਪੁਰ ਇੱਕ ਮੋਹੱਲਾ ਉੱਚਾ ਥੋੜਾ ਕਪੂਠਲਾ ਅਤੇ ਪੁਸਵਾਲ ਥਾਣਾ ਕਬੀਰਪੁਰ ਇਹਨਾਂ ਇਹ ਯੰਗ ਮੁੰਡੇ ਹੀ ਹੈਗੇ ਆ ਜੀ 30 ਸਾਲ ਤੋਂ ਕਾਇਨਿਨ ਫ੍ਰੀਮਨਲ ਗਰਾਊਂਡ ਚ ਰਹਿੰਦਾ ਬਿਲਕੁਲ ਹਜਿੰਦਰ ਸਿੰਘ ਜਿੰਦਰ ਹੈ ਉਹਦੇ ਉੱਤੇ ਪਹਿਲੇ ਹੀ ਲੜਾਈ ਝਗੜੇ ਦਾ ਇੱਕ ਮੁਕੱਦਮਾ ਕਬੀਰਪੁਰ ਥਾਣੇ ਚ ਦਰਜ ਹੈ ਜਿਹਦੇ ਵਿੱਚ ਇਹਦੀ ਅਰੈਸਟ ਪੈਂਡਿੰਗ ਸੀਗੀ ਵਾਦਾ ਚ ਵਰਤਿਆ ਗਿਆ ਜਿਹੜਾ ਮੋਟਰਸਾਈਕਲ ਹੈਗਾ ਅਤੇ ਦੋਵੇਂ ਦਾਤਰ ਉਹ ਵੀ ਜਿਹੜੇ ਰਿਕਵਰ ਕਰ ਲਏ ਗਏ ਹਨ ਤੇ ਇਹਦੀ ਮੁਕਦਮੇ ਦੀ ਜਿਹੜੀ ਢੁਆਈ ਨਾਲ ਅੱਗੇ ਤਫ਼ਤੀਸ਼ ਕੀਤੀ ਜਾ ਰਹੀ ਹੈ ਜਿਹੜਾ ਮੁਕਦਮਾ ਇੱਕ ਮਾਨਵੀ ਰਿਸ਼ਤਿਆਂ ਤੇ ਵੀ ਅਸਰ ਕਰਦਾ ਹੈ ਕਿ ਪਿਓ ਦਾ ਕਤਲ ਕਿਉਂ ਤੁਲੋ ਕਰਾਇਆ ਗਿਆ ਪੁਲਿਸ ਨੂੰ ਪ੍ਰਾਇਮਰੀ ਤੌਰ ਤੇ ਕਾਰਨ ਕੀ ਦਿਖੇ ਕਿ ਇਹਨਾਂ ਦੇ ਫੈਮਿਲੀ ਬੈਕਗ੍ਰਾਉਂਡ ਸੀ ਕਿ ਕਿੰਨੇ ਕੁ ਪੈਸਿਆਂ ਦਾ ਸੋਚ ਰਹੇ ਸੀ ਡਿਸਪਿਊਟ ਸੀਗਾ ਜਿਸ ਤੋਂ ਇਹ ਸਾਰਾ ਕੁਝ ਹੋ ਪਾਇਆ ਜਿਹੜੀ ਮੋੜਲੀ ਪੁੱਛ ਕੇਸ ਤੋਂ ਅ ਕਰਨ ਕੁਮਾਰ ਦੀ ਪੁਸ਼ਕਿਸ਼ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਜਿਹੜੀ ਉਹਦੀ ਪਲੈਨਿੰਗ ਸੀਗੀ ਕਿ ਜਿਹੜੇ ਆਪਣੇ ਫਾਦਰ ਸੂਰਜ ਕੁਮਾਰ ਦੀ ਜਿਹੜੀ ਪ੍ਰਾਪਰਟੀ ਹੈ ਉਹਨੂੰ ਵੇਚ ਕੇ ਤਕਰੀਬਨ ਜਿਹੜਾ ਉਹਨੇ ਅੰਦਾਜ਼ਾ 20 ਲੱਖ ਰੁਪਏ ਦੱਸਿਆ ਹੈਗਾ ਉਹਦੇ ਇਹਨੇ ਪੈਸੇ ਨਾਲ ਵੇਚ ਕੇ ਉਹ ਬਾਹਰਲੇ ਮੁਲਕ ਤੇ ਜਿਹੜਾ ਉਹ ਜਾਣਾ ਚਾਹੁੰਦਾ ਸੀਗਾ ਤੇ ਇਸ ਮਤਲਬ ਨਾਲ ਹੀ ਉਹਨੇ ਜਿਹੜਾ ਇੱਕ ਕਤਲ ਨੂੰ ਅੰਜਾਮ ਦੋਇਆ ਇਹਨਾਂ ਨੂੰ ਕਤਲ ਕਰਨ ਲਈ ਉਹਨੂੰ ਕੁਝ ਆਫਰ ਕੀਤਾ ਸੀ ਸਰ ਉਹਨੇ ਕੋਈ ਅਮਾਉਂਟ ਦਿੱਤੀ ਬਿਲਕੁਲ ਜਿਹੜਾ ਕਤਲ ਕਰਨ ਵਾਲਿਆਂ ਨੂੰ ਜਿਹੜਾ 4 ਲੱਖ ਰੁਪਏ ਦਾ ਲਾਲਚ ਇਹਨੇ ਦਿੱਤਾ ਸੀ ਕਰਨ ਕੁਮਾਰ ਦੀ ਮਦਰ ਜਾਂ ਫੈਮਿਲੀ ਚ ਕੌਣ ਕੌਣ ਕਰਨ ਕੁਮਾਰ ਦੀ ਮਦਰ ਜਿਹੜਾ ਉਹਦਾ ਡਾਈਵੋਰਸ ਆਪਣੇ ਫਾਦਰ ਸੂਰਜ ਕੁਮਾਰ ਨਾਲ ਤਕਰੀਬਨ 12 ਸਾਲ ਪਹਿਲਾਂ ਹੋਇਆ ਸੀਗਾ ਤੇ ਜਿਹੜਾ ਕਰਨ ਆਪਣੀ ਵਾਈਫ ਤੇ ਆਪਣੇ ਬੱਚੇ ਨਾਲ ਰਹਿੰਦਾ ਸੀ ਠੀਕ ਥੈਂਕ ਯੂ